ਆਪਣੀ ਛੋਟੀ ਜਿਹੀ ਜ਼ਿੰਦਗੀ 'ਚ ਤੁਹਾਨੂੰ ਵੀ ਬਹੁਤ ਐਸੇ ਇਨਸਾਨ ਟੱਕਰੇ ਹੋਣੇ ਆ ਜਿਹੜੇ ਕਿ ਆਪਣੇ ਆਪ ਨੂੰ ਬਹੁਤ ਮਹਾਨ ਅਤੇ ਦੂਜਿਆਂ ਨੂੰ ਟਿੱਚ ਜਾਣਦੇ ਆ। ਇਸੇ ਦੇ ਰਿਲੇਟਿਡ ਇੱਕ ਸਟੋਰੀ ਸੁਣਾਉਣੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to my channel Inder Kaur motivational. ਇੱਕ ਵੱਡਾ ਬਿਜ਼ਨਸਮੈਨ ਜੋ ਸ਼ਹਿਰ ਤੋਂ ਇੱਕ ਪਿੰਡ ਵੱਲ ਨੂੰ ਰਵਾਨਾ ਹੁੰਦਾ ਇੱਕ ਚੰਗੀ ਜਿਹੀ ਜ਼ਮੀਨ ਖਰੀਦਣ ਲਈ। ਉਹਨੂੰ ਉੱਥੇ ਜਾ ਕੇ ਪਤਾ ਲੱਗਦਾ ਕਿ ਇਸ ਪਿੰਡ ਦੇ ਵਿੱਚ ਵਿਚਾਲੇ ਇੱਕ ਨਦੀ ਹੈ ਅਤੇ ਜੇਕਰ ਮੈਂ ਆਪਣੀ ਗੱਡੀ ਘੁਮਾ ਕੇ ਲੈ ਕੇ ਜਾਵਾਂ ਤਾਂ ਘੱਟੋ ਘੱਟ ਮੈਨੂੰ ਇੱਕ ਘੰਟੇ ਦਾ ਸਫ਼ਰ ਲੱਗ ਜਾਣਾ ਪਿੰਡ ਦੇ ਓਪਰੀ ਜਾਣ ਲਈ, ਅਤੇ ਜੇਕਰ ਆਹ ਨਦੀ ਪਾਰ ਕਰਕੇ ਜਾਵਾਂ ਤਾਂ ਫਿਰ ਮੈਨੂੰ ਵੀਹ ਤੋਂ ਪੱਚੀ ਕੁ ਮਿੰਟ ਲੱਗਣੇ ਨੇ। ਇਸ ਕਰਕੇ ਉਹ ਡਿਸੀਜ਼ਨ ਲੈਂਦਾ ਕਿ ਮੈਂ ਆਪਣੀ ਗੱਡੀ ਪਿੱਛੇ ਖੜ੍ਹਾ ਕੇ ਇਹ ਕਿਸ਼ਤੀ ਰਾਹੀਂ ਉਹ ਨਦੀ ਪਾਰ ਕਰਕੇ ਜਾਵਾਂ। ਹੁਣ ਇੱਕ ਗਰੀਬ ਜਿਹਾ ਬੰਦਾ ਕਿਸ਼ਤੀ ਲੈ ਕੇ ਕਿਨਾਰੇ 'ਤੇ ਖੜ੍ਹਾ ਹੁੰਦਾ ਅਤੇ ਉਹ ਜਿਹੜਾ ਬੰਦਾ ਹੁੰਦਾ ਬਿਜ਼ਨਸਮੈਨ, ਉਹ ਕੀ ਕਰਦਾ ਕਿ ਆਪਣੀ ਗੱਡੀ ਕਿਨਾਰੇ 'ਤੇ ਲਾ ਕੇ ਉਸ ਨੂੰ ਬੋਲਦਾ ਕਿ ਮੈਨੂੰ ਦੂਜੀ ਸਾਈਡ ਜਾਣਾ ਅਤੇ ਜਾਣ ਲਈ ਬੈਠ ਜਾਂਦਾ। ਇੱਦਾਂ ਚੱਲਦੇ ਚੱਲਦੇ ਉਹ ਗੱਲਾਂ 'ਚ ਪੁੱਛਦਾ ਉਸ ਬੰਦੇ ਨੂੰ ਕਿ ਤੂੰ ਜਾਣਦਾ ਤੇਰੀ ਕਿਸ਼ਤੀ 'ਚ ਕੌਣ ਬੈਠਿਆ? ਹੁਣ ਉਹ ਗਰੀਬ ਬੰਦਾ ਕਹਿੰਦਾ ਕਿ ਨਹੀਂ ਜੀ, ਮੈਂ ਨਹੀਂ ਤੁਹਾਨੂੰ ਜਾਣਦਾ, ਮੈਂ ਫਸਟ ਟਾਈਮ ਤੁਹਾਨੂੰ ਦੇਖਿਆ। ਉਹ ਕਹਿੰਦਾ ਮੈਂ ਬਹੁਤ ਤਕੜਾ ਬਿਜ਼ਨਸਮੈਨ ਹਾਂ ਅਤੇ ਮੇਰੀ ਆਏ ਦਿਨ ਅਖਬਾਰ 'ਚ ਫੋਟੋ ਆਉਂਦੀ ਰਹਿੰਦੀ ਹੈ, ਕਿਉਂਕਿ ਮੈਂ ਬੜੀ ਬੜੀ ਬਿਲਡਿੰਗਸ ਦੇ ਵਿੱਚ ਆਪਣਾ ਹਿੱਸੇਦਾਰੀ ਪਾਉਂਦਾ ਹਾਂ, ਬੜੇ ਬੜੇ ਬਿਜ਼ਨਸਮੈਨ ਦੇ ਵਿੱਚ ਮੇਰਾ ਹੱਥ ਹੁੰਦਾ। ਉਹ ਕਹਿੰਦਾ ਨਹੀਂ ਜੀ, ਮੈਂ ਤੁਹਾਨੂੰ ਨਹੀਂ ਜਾਣਦਾ, ਕਿਉਂਕਿ ਮੈਂ ਅਖਬਾਰ ਨਹੀਂ ਪੜ੍ਹਦਾ, ਕਿਉਂਕਿ ਮੈਂ ਪੜ੍ਹਿਆ ਲਿਖਿਆ ਨਹੀਂ ਹਾਂ। ਉਹ ਇੱਕਦਮ ਹੱਸਦਾ, ਕਹਿੰਦਾ ਲਾਹਨਤ ਇਹੋ ਜਿਹੀ ਜ਼ਿੰਦਗੀ 'ਤੇ ਜਿਹਨੂੰ ਪੜ੍ਹਨਾ ਲਿਖਣਾ ਵੀ ਨਹੀਂ ਆਉਂਦਾ, ਕੀ ਸਵਾਹ ਤੇਰੀ ਜ਼ਿੰਦਗੀ ਹੈ। ਹੁਣ ਇਹਦੇ 'ਤੇ ਉਹ ਗਰੀਬ ਬੰਦਾ ਕੁਛ ਨਹੀਂ ਬੋਲਦਾ। ਦੂਜੀ ਵਾਰੀ ਥੋੜ੍ਹੀ ਜਿਹੀ ਅੱਗੇ ਜਾ ਕੇ ਕਹਿੰਦਾ, ਤੂੰ ਜਾਣਦਾ ਉਹ ਜੋ ਸਾਹਮਣੇ ਦੂਰ ਤੈਨੂੰ ਜ਼ਮੀਨ ਨਜ਼ਰ ਆ ਰਹੀ ਆ, ਉਹ ਮੈਂ ਖਰੀਦਣੀ ਆ। ਉਹ ਕਹਿੰਦਾ ਅੱਛਾ ਜੀ, ਤੁਸੀਂ ਕੀ ਕਰਨੀ ਹੈ ਜ਼ਮੀਨ? ਤੁਸੀਂ ਆਪਣਾ ਸ਼ਹਿਰੀ ਬਿਜ਼ਨਸ ਛੱਡ ਕੇ ਇੱਥੇ ਕੀ ਕਰ? ਹੁਣ ਉਹ ਬਿਜ਼ਨਸਮੈਨ ਕਹਿੰਦਾ ਕਿ ਮੈਂ ਇੱਕ ਜ਼ਮੀਨ ਖਰੀਦਣੀ ਹੈ ਜਿਹਦੇ 'ਤੇ ਇੱਕ ਬੜੀ ਫੈਕਟਰੀ ਲਾਉਣੀ ਹੈ, ਉਸ ਫੈਕਟਰੀ ਦੇ ਵਿੱਚ ਮੈਂ ਮਿਨਰਲ ਵਾਟਰਸ ਦਾ ਜਿਹੜਾ ਆਪਣਾ ਕੰਮ ਹੈ ਸਟਾਰਟ ਕਰਨਾ। ਹੁਣ ਉਹ ਬੰਦਾ ਬੜੇ ਧਿਆਨ ਨਾਲ ਉਹਦੇ ਮੂੰਹ ਵੱਲ ਦੇਖਦਾ ਹੁੰਦਾ। ਹੁਣ ਬਿਜ਼ਨਸਮੈਨ ਕਹਿੰਦਾ ਹੁਣ ਤਾਂ ਤੈਨੂੰ ਇਹ ਵੀ ਨਹੀਂ ਪਤਾ ਹੋਣਾ ਮਿਨਰਲ ਵਾਟਰ ਕੀ ਹੁੰਦੇ ਨੇ। ਕਹਿੰਦਾ ਨਹੀਂ ਜੀ, ਮੈਂ ਨਹੀਂ ਜਾਣਦਾ। ਕਹਿੰਦਾ ਓਹੋ, ਇਹਦਾ ਮਤਲਬ ਹੁੰਦਾ ਕਿ ਮੈਂ ਪਾਣੀ ਵੇਚਣਾ ਬੋਤਲਾਂ 'ਚ ਪਾ ਕੇ। ਤੂੰ ਕਦੇ ਸ਼ਹਿਰ ਨਹੀਂ ਗਿਆ? ਤੁਹਾਡੇ ਪਿੰਡ ਵਾਲਿਆਂ ਨੇ ਤਾਂ ਉਹ ਪਾਣੀ ਖਰੀਦਣਾ ਨਹੀਂ। ਸ਼ਹਿਰ ਦੇ ਵਿੱਚ ਬੋਤਲਾਂ ਦੇ ਵਿੱਚ ਜੋ ਵਧੀਆ ਪਾਣੀ ਮਿਲਦਾ ਹੈ, ਉਸ ਦਾ ਬਿਜ਼ਨਸ ਮੈਂ ਕਰਨਾ ਹੈ। ਉਹ ਬੰਦਾ ਕਹਿੰਦਾ ਮੈਂ ਤਾਂ ਜੀ ਸ਼ਹਿਰ ਕਦੇ ਬਾਹਲਾ ਗਿਆ ਨਹੀਂ, ਮੇਰੀ ਜ਼ਿੰਦਗੀ ਘਰ, ਘਰ ਤੋਂ ਆਹ ਕਿਨਾਰੇ ਤੱਕ ਹੀ ਹੁੰਦੀ ਹੈ। ਉਹ ਫੇਰ ਤਾੜੀ ਮਾਰ ਕੇ ਹੱਸਦਾ। ਬਿਜ਼ਨਸਮੈਨ ਕਹਿੰਦਾ ਫਿੱਟੇ ਮੂੰਹ ਇਹੋ ਜਿਹੀ ਜ਼ਿੰਦਗੀ 'ਤੇ ਜਿਹੜਾ ਤੂੰ ਕਦੇ ਸ਼ਹਿਰ 'ਚ ਵੀ ਪੈਰ ਨਹੀਂ ਰੱਖਿਆ, ਕਦੇ ਘੁੰਮਣ ਨਹੀਂ ਗਿਆ, ਕਦੇ ਆਪਣੇ ਲਈ ਸਮਾਂ ਨਹੀਂ ਕੱਢਿਆ। ਉਹ ਕਹਿੰਦਾ ਜੀ ਮੈਂ ਛੋਟੇ ਹੁੰਦੇ ਮੇਰੇ ਪੇਰੈਂਟਸ ਮਰ ਗਏ ਸੀ, ਹੈ ਨਾ, ਮਾਂ ਬਾਪ ਮਰ ਗਏ ਸੀ, ਇਸ ਕਰਕੇ ਮੈਂ ਆਪਣੇ ਬਾਪ ਦਾ ਕੰਮ ਹੀ ਸਾਂਭ ਲਿਆ ਸੀ ਅਤੇ ਮੇਰੀ ਪੜ੍ਹਾਈ ਛੁੱਟ ਗਈ, ਇਸ ਕਰਕੇ ਮੈਂ ਅੱਜ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਨ ਲਈ ਬਸ ਇੱਥੋਂ ਤੱਕ ਹੀ ਸੀਮਤ ਹਾਂ।
ਅਤੇ ਉਹ ਬੜਾ ਹੱਸਦਾ, ਕਹਿੰਦਾ, ਕੋਈ ਫਾਇਦਾ ਨਹੀਂ ਤੇਰੀ ਜ਼ਿੰਦਗੀ ਦਾ, ਤੂੰ ਜ਼ਿੰਦਗੀ ਦੇ ਰੰਗ ਤਮਾਸ਼ੇ ਦੇਖੇ ਹੀ ਨਹੀਂ। ਹੁਣ ਇਹਦੇ 'ਤੇ ਜਿਹੜਾ ਉਹ ਕਿਸ਼ਤੀ ਵਾਲਾ ਬੰਦਾ ਹੁੰਦਾ ਨਾ, ਉਹਨੂੰ ਵਾਕਈ ਲੱਗਦਾ ਕਿ ਸੱਚੀ ਮੇਰੀ ਜ਼ਿੰਦਗੀ ਇਹੋ ਜਿਹੀ ਹੈ। ਉਹਦੀ ਗੱਲਾਂ 'ਚ ਆ ਕੇ ਉਹ ਪਰੇਸ਼ਾਨ ਹੋ ਜਾਂਦਾ, ਟੈਨਸ਼ਨ ਦੇ ਵਿੱਚ ਉਹ ਇੰਨਾ ਖੋ ਜਾਂਦਾ ਕਿ ਉਹ ਜਿਹੜਾ ਪਾਣੀ ਵਾਲਾ ਚੱਪੂ ਚਲਾ ਰਿਹਾ ਹੁੰਦਾ ਨਾ, ਉਹ ਰੋਕ ਦਿੰਦਾ ਅਚਾਨਕ ਅਤੇ ਇੱਕ ਵੱਡੇ ਪੱਥਰ ਦੇ ਵਿੱਚ ਜਾ ਕੇ ਕਿਸ਼ਤੀ ਟਕਰਾ ਜਾਂਦੀ ਹੈ ਅਤੇ ਟਕਰਾਉਣ ਨਾਲ ਉਹ ਜਿਹੜੀ ਕਰੈਸ਼ ਪੈ ਜਾਂਦੀ ਹੈ, ਜਿਹਦੇ ਕਰਕੇ ਪਾਣੀ ਜਿਹੜਾ ਕਿਸ਼ਤੀ 'ਚ ਭਰਨਾ ਸਟਾਰਟ ਹੋ ਜਾਂਦਾ ਹੈ। ਹੁਣ ਉਹ ਜਿਹੜਾ ਗਰੀਬ ਬੰਦਾ ਹੁੰਦਾ ਨਾ ਕਿਸ਼ਤੀ ਵਾਲਾ, ਉਹ ਬਿਜ਼ਨਸਮੈਨ ਨੂੰ ਪੁੱਛਦਾ, ਤੁਹਾਨੂੰ ਤੈਰਨਾ ਆਉਂਦਾ? ਉਹ ਕਹਿੰਦਾ, ਨਹੀਂ, ਮੈਨੂੰ ਤੈਰਨਾ ਨਹੀਂ ਆਉਂਦਾ, ਤੂੰ ਜਿਵੇਂ ਮਰਜ਼ੀ ਕਰ, ਕਿਨਾਰੇ 'ਤੇ ਲੈ ਕੇ ਜਾ। ਕਹਿੰਦਾ, ਹਾਲੇ ਤਾਂ ਆਪਾਂ ਅੱਧ ਤੱਕ ਪਹੁੰਚੇ ਹਾਂ, ਨਦੀ ਦਾ ਅੱਧ ਪਹੁੰਚੇ ਹਾਂ, ਹਾਲੇ ਤਾਂ ਬਹੁਤ ਦੂਰ ਤੱਕ ਜਾਣਾ ਅਤੇ ਤੁਹਾਨੂੰ ਤੈਰਨਾ ਨਹੀਂ ਆਉਂਦਾ? ਲਾਹਨਤ ਇਹੋ ਜਿਹੀ ਜ਼ਿੰਦਗੀ 'ਤੇ, ਕੀ ਫਾਇਦਾ ਤੁਹਾਡੀ ਪੜ੍ਹਾਈ ਲਿਖਾਈ ਦਾ, ਤੁਹਾਡੇ ਬਿਜ਼ਨਸਮੈਨਗਿਰੀ ਦਾ, ਜਿੱਥੇ ਤੁਸੀਂ ਆਪਣੀ ਜਾਨ ਤੱਕ ਨਾ ਬਚਾ ਸਕੋ ਤੁਸੀਂ ਸੈਲਫ। ਹਾਂਜੀ, ਹੁਣ ਉਹ ਬਿਜ਼ਨਸਮੈਨ ਬੜਾ ਸ਼ਰਮਸਾਰ ਹੁੰਦਾ। ਉਹ ਕਹਿੰਦਾ ਕਿ ਬਿਨਾਂ ਸ਼ਬਦਾਂ ਦੇ ਮੈਨੂੰ ਬਹੁਤ ਵੱਡੀ ਸਿੱਖਿਆ ਮਿਲ ਗਈ। ਅਤੇ ਕੁਛ ਨਾ, ਮੈਂ ਐਂਡ 'ਚ ਇਹੀ ਕਹਿਣਾ ਚਾਹੂੰਗੀ ਕਿ ਬੇਸ਼ੱਕ ਤੁਸੀਂ ਵੱਧ ਪੈਸੇ ਵਾਲੇ ਹੋ, ਪੜ੍ਹੇ ਲਿਖੇ ਹੋ, it's okay, ਪਰ ਜਿੱਥੇ ਕੁਲਹਾੜੀ ਕੰਮ ਨਹੀਂ ਨਾ ਆਉਂਦੀ, ਉੱਥੇ ਇੱਕ ਛੋਟੀ ਜਿਹੀ ਸੂਈ ਵੀ ਕੰਮ ਆ ਜਾਂਦੀ ਹੈ। It means ਵੀ ਹਰ ਇੱਕ ਚੀਜ਼ ਹੈ ਨਾ, ਉਹ ਕੰਮ ਵਾਲੀ ਹੀ ਹੁੰਦੀ ਹੈ। ਕਿਸੇ ਨੂੰ ਟਿੱਚ ਨਾ ਜਾਣੋ, ਕਿਸੇ ਦਾ ਮਜ਼ਾਕ ਨਾ ਉਡਾਓ, ਕਿਉਂਕਿ ਸਾਨੂੰ ਨਹੀਂ ਪਤਾ ਸਾਡੀ ਮੁਸੀਬਤ ਵੇਲੇ, ਸਾਡੀ ਪਰੇਸ਼ਾਨੀ ਵੇਲੇ ਸਾਨੂੰ ਕਿਸ ਚੀਜ਼ ਦੀ ਔਰ ਕਿਸ ਬੰਦੇ ਦੀ ਜ਼ਰੂਰਤ ਪੈ ਜਾਣੀ ਹੈ। ਇਹ ਮੈਂ ਮੈਂ ਬੰਦੇ ਦਾ ਹੰਕਾਰ ਹੈ ਨਾ ਜਿਹੜਾ, ਉਹ ਬਹੁਤ ਛੇਤੀ ਟੁੱਟਦਾ ਹੈ। ਸੋ ਇਸ ਕਰਕੇ ਹੰਕਾਰ ਉਸ ਚੀਜ਼ ਦਾ ਕਰੋ ਜੋ ਤੁਸੀਂ ਆਪਣੇ ਪੈਰਾਂ 'ਤੇ ਖੜ੍ਹੇ ਕਰਨ ਲਈ ਵੱਧ ਮਿਹਨਤ ਕੀਤੀ ਹੁੰਦੀ ਹੈ, ਜਿੱਥੇ ਤੁਹਾਡੇ ਪੇਰੈਂਟਸ ਦੇ ਨਾਮ ਦੀ ਨਹੀਂ, ਤੁਹਾਡੇ ਆਪਣੇ ਨਾਮ ਦੀ ਚਰਚਾ ਹੁੰਦੀ ਹੈ। ਮਿਹਨਤ ਨਾਲ ਤੁਸੀਂ ਉਸ ਕਮਾਈ ਨੂੰ, ਉਸ ਮੁਕਾਮ ਨੂੰ ਪਾ ਲਿਆ ਹੁੰਦਾ ਹੈ। ਛੋਟੀ ਛੋਟੀ ਗੱਲਾਂ 'ਤੇ ਮੈਂ ਮੈਂ ਕਰਨੀ ਹੰਕਾਰੀ ਬੰਦੇ ਦਾ ਕੰਮ ਹੁੰਦਾ ਹੈ। ਸੋ ਹਰ ਇੱਕ ਬੰਦੇ ਦੀ ਰਿਸਪੈਕਟ ਕਰੋ, ਹਰ ਇੱਕ ਰਿਸ਼ਤੇ ਦੀ ਰਿਸਪੈਕਟ ਕਰਨੀ ਚਾਹੀਦੀ ਹੈ। ਸਾਨੂੰ ਨਹੀਂ ਪਤਾ ਸਾਨੂੰ ਕਿਸ ਦੀ ਜ਼ਰੂਰਤ ਪੈ ਜਾਣੀ ਹੈ। ਇਸ ਤਰ੍ਹਾਂ ਦੀ ਹੋਰ ਇੰਟਰਸਟਿੰਗ ਵੀਡੀਓਜ਼ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਬਿਲਕੁਲ ਨਾ ਜਾਇਓ, ਕਿਉਂਕਿ ਸਟੋਰੀਜ਼ ਦੇ ਨਾਲ ਨਾਲ ਸਿੱਖਿਆ ਬਹੁਤ ਵੱਡੀ ਚੀਜ਼ ਹੁੰਦੀ ਹੈ।